ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਜੇਕਰ ਤੁਹਾਨੂੰ ਸੜਕਾਂ ਦੇ ਉੱਤੇ ਭੂੰਗ ਵਾਲੀਆਂ ਟਰਾਲੀਆਂ ਜਾਂ ਫਿਰ ਗੰਨੇ ਵਾਲੀਆਂ ਭਰੀਆਂ ਟਰਾਲੀਆਂ ਦਿਖਦੀਆਂ ਨੇ ਤਾਂ ਉਸ ਨੂੰ ਦੇਖਦੇ ਸਾਰ ਹੀ ਪਾਸਾ ਵੱਟ ਲਓ। ਕਹਿ ਸਕਦੇ ਹਾਂ ਕਿ ਗੰਨੇ ਨਾਲ ਭਰੀਆਂ ਟਰਾਲੀਆਂ ਤੇ ਭੁੰਗ ਇਹ ਜਿਹੜੇ ਕਿ ਚੱਲਦੇ ਫਿਰਦੇ ਮੌਤ ਦਾ ਸਮਾਨ ਨੇ, ਜੋ ਕਿ ਲੋਕਾਂ ਦੇ ਲਈ ਕਾਲ ਬਣ ਸਕਦੇ ਨੇ, ਕਿਉਂਕਿ ਓਵਰਲੋਡ ਇਹਨਾਂ ਦੇ ਵੱਲੋਂ ਮਾਲ ਢੋਇਆ ਜਾਂਦਾ, ਜਿਹਦੇ ਚੱਲਦੇ ਹਾਦਸੇ ਦਾ ਸ਼ਿਕਾਰ ਬਣ ਜਾਂਦੇ ਨੇ। ਤਾਜ਼ੀਆਂ ਤਸਵੀਰਾਂ ਜਲੰਧਰ ਤੋਂ ਉਸ ਵੇਲੇ ਸਾਹਮਣੇ ਆਈਆਂ ਜਦੋਂ ਇੱਕ ਗੰਨੇ ਦੀ ਭਰੀ ਟਰਾਲੀ ਨਾਲ ਲੰਘ ਰਹੇ ਮੋਟਰਸਾਈਕਲ ਸਵਾਰਾਂ ਦੇ ਉੱਤੇ ਡਿੱਗ ਜਾਂਦੀ ਹੈ, ਜਿਹਦੇ ਦੌਰਾਨ ਗੰਨਿਆਂ ਦੇ ਥੱਲੇ ਇਹ ਸਾਰੇ ਲੋਕ ਦਬ ਜਾਂਦੇ ਨੇ, ਜਿਹਦੇ ਚੱਲਦੇ ਚੀਕ ਚਿਹਾੜਾ ਪੈ ਗਿਆ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਤਸਵੀਰਾਂ ਖੌਫਨਾਕ ਨੇ, ਆਓ ਨਜ਼ਰ ਮਾਰਦੇ ਹਾਂ। ਖੈਰ, ਹਾਦਸੇ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਟਾਇਰ ਸੀ ਉਹ ਜਿਹੜਾ ਸੀਵਰੇਜ ਦੇ ਕਰਕੇ ਧੱਸ ਗਿਆ ਸੀ, ਜਿਹਦੇ ਚੱਲਦੇ ਜਿਹੜਾ ਕਿ ਇਸ ਟਰੈਕਟਰ ਟਰਾਲੀ ਦਾ ਬੈਲੈਂਸ ਸੰਤੁਲਨ ਵਿਗੜ ਗਿਆ ਤੇ ਉਹ ਉੱਥੇ ਹੀ ਜਿਹੜਾ ਕਿ ਢਹਿ ਢੇਰੀ ਹੋ ਗਿਆ, ਜਿਸ ਦੌਰਾਨ ਇੱਕ ਬੱਚੇ ਦੀ ਮੌਤ ਹੋ ਗਈ ਹੈ। ਪਰ ਦੂਜੇ ਪਾਸੇ ਦੇਖਿਆ ਜਾਵੇ ਤਾਂ ਇਹਨਾਂ ਦੇ ਵੱਲੋਂ ਵੀ ਜਿਹੜਾ ਕਿ ਓਵਰਲੋਡ ਟਰਾਲੀ ਦੇ ਉੱਤੇ ਜਿਹੜਾ ਸਮਾਨ ਲੱਦਿਆ ਜਾਂਦਾ, ਜੋ ਕਿ ਹਾਦਸੇ ਦਾ ਸ਼ਿਕਾਰ ਬਣਦੇ ਨੇ ਤੇ ਲੋਕਾਂ ਦੀ ਜਾਨ ਖਤਰੇ ਦੇ ਵਿੱਚ ਪੈ ਜਾਂਦੀ ਹੈ। ਕਹਿ ਸਕਦੇ ਹਾਂ ਕਿ ਤੁਰਦਾ ਫਿਰਦਾ ਯਮਰਾਜ ਜਿਹੜਾ ਕਿ ਇਹ ਬਣਿਆ ਹੋਇਆ, ਜੋ ਲੋਕਾਂ ਦੇ ਉੱਤੇ ਭਾਰੀ ਪੈ ਜਾਂਦਾ। Bureau report, Chankata news.